ਆਏ ਨੀ ਸੁਣ ਵਾਏ, ਅਸੀਂ ਕਿੰਨੇ ਦਰਦ ਹੰਢਾਏ।
Canada ਦਾ ਆਇਆ ਵੀਜ਼ਾ ਤੇ ਬੱਚੀ ਏਅਰਪੋਰਟ ਉੱਤੇ ਰਹਿ ਗਈ ਬਿਲਕਦੀ ਆਪਣੀ ਮਾਂ ਨੂੰ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ। ਜਿਵੇਂ ਕਿ ਦੋਸਤੋ ਦੇਖਿਆ ਜਾਵੇ ਕਿ ਵਿਦੇਸ਼ਾਂ ਦੇ ਵਿੱਚ ਜਾ ਰਹੇ ਪੰਜਾਬੀ ਆਪਣੇ ਰਿਸ਼ਤਿਆਂ ਦਾ ਇੱਕ ਬੇਹੱਦ ਘਾਣ ਕਰ ਰਹੇ ਹਨ। ਉੱਥੇ ਦੋਸਤੋ ਢਿੱਡੋਂ ਜੰਮੀ ਧੀ ਨੂੰ ਛੱਡ ਕੇ ਇੱਕ ਮਾਂ ਵਿਦੇਸ਼ ਵੱਲ ਜਾ ਰਹੀ ਸੀ ਚੰਗੇ ਭਵਿੱਖ ਦੇ ਲਈ। ਪਰ ਦੋਸਤੋ ਸੋਚਣਾ ਇਹ ਬਣਦਾ ਕਿ ਨਿੱਕੀ ਜਿਹੀ ਬੱਚੇ ਦੇ ਭਵਿੱਖ ਬਾਰੇ ਇਸ ਮਾਂ ਨੇ ਕੀ ਸੋਚਿਆ ਹੋਵੇਗਾ ਕਿ ਉਸ ਦੀ ਢਿੱਡੋਂ ਜੰਮੀ ਧੀ ਨੂੰ ਕੌਣ ਪਾਲੇਗਾ ਤੇ ਦਾਦਾ ਦਾਦੀ ਕੋਲ ਰਹੇਗੀ, ਤੇ ਇਸ ਬੱਚੀ ਦੇ ਭਵਿੱਖ ਦੇ ਵਿੱਚ ਨਹੀਂ ਲਿਖਿਆ ਹੋਵੇਗਾ ਆਪਣੀ ਸਕੀ ਮਾਂ ਦਾ ਪਿਆਰ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ ਕਿਵੇਂ ਮਾਵਾਂ ਧੀਆਂ ਏਅਰਪੋਰਟ ਉੱਤੇ ਹੋ ਗਈਆਂ ਬੇਹੱਦ ਭਾਵੁਕ। ਬੇਸ਼ੱਕ ਦੋਸਤੋ ਚੰਗੇ ਭਵਿੱਖ ਨੂੰ ਲੈ ਕੇ ਪੰਜਾਬ ਦੀ ਜਵਾਨੀ ਵਿਦੇਸ਼ਾਂ ਦੇ ਵਿੱਚ ਜਾ ਰਹੀ ਹੈ, ਪਰ ਉਹ ਇੱਕ ਪਾਸੇ ਆਪਣੇ ਖੂਨੀ ਰਿਸ਼ਤਿਆਂ ਦਾ ਵੀ ਬੇਹੱਦ ਵੱਡਾ ਘਾਣ ਕਰ ਰਹੀ ਹੈ, ਜਿੱਥੇ ਕਿ ਦੋਸਤੋ ਅੱਜ ਦੇ ਸਮੇਂ ਦੇ ਵਿੱਚ ਪੰਜਾਬੀਆਂ ਨੂੰ ਇਹ ਸੋਚਣ ਦੇ ਲਈ ਮਜਬੂਰ ਕਰਦਾ ਕਿ ਆਉਣ ਵਾਲਾ ਸਮਾਂ ਪੰਜਾਬ ਦੇ ਲੋਕਾਂ ਦੇ ਲਈ ਬੇਹੱਦ ਭਿਆਨਕ ਹੋਵੇਗਾ। ਕੀ ਦੋਸਤੋ ਤੁਸੀਂ ਵਿਦੇਸ਼ਾਂ ਦੇ ਵਿੱਚ ਜਾਣਾ ਚਾਹੁੰਦੇ ਹੋ ਜਾਂ ਨਹੀਂ, ਆਪਣੀ ਰਾਏ ਜ਼ਰੂਰ।